Audio Jungle. Audio Jungle.
ਇਲਾਕੇ ਕਥਲੋਰ ਦਾ ਕੀਤਾ ਦੌਰਾ, ਪੁਲਿਸ ਦੇ ਜਵਾਨਾਂ ਨਾਲ ਆਪਰੇਸ਼ਨ ਕਾਸੋ ਤਹਿਤ ਚਲਾਇਆ ਸਰਚ ਆਪਰੇਸ਼ਨ, ਸ਼ੱਕੀ ਲੋਕਾਂ ਤੋਂ ਕੀਤੀ ਜਾ ਰਹੀ ਬਾਰੀਕੀ ਨਾਲ ਪੁੱਛਗਿੱਛ। ਮੁੱਖ ਮੰਤਰੀ ਦੇ ਨਾਲ ਪੰਜਾਬ ਦੇ ਐਸਐਸਪੀ ਦੀ ਹੋਈ ਮੀਟਿੰਗ ਤੋਂ ਬਾਅਦ ਪੰਜਾਬ ਪੁਲਿਸ ਪੱਬਾਂ ਭਾਰ ਦਿਸ ਰਹੀ ਹੈ ਅਤੇ ਨਸ਼ੇ ਰੂਪੀ ਕੋਹੜ ਨੂੰ ਪੰਜਾਬ 'ਚੋਂ ਮੁਕਾਉਣ ਦੇ ਲਈ ਵੱਖੋ-ਵੱਖ ਆਪਰੇਸ਼ਨ ਚਲਾਏ ਜਾ ਰਹੇ ਨੇ, ਜਿਸ ਦੇ ਚੱਲਦੇ ਅੱਜ ਆਪਰੇਸ਼ਨ ਕਾਸੋ ਤਹਿਤ ਜ਼ਿਲ੍ਹਾ ਪਠਾਨਕੋਟ ਦੇ ਸਰਹੱਦੀ ਇਲਾਕੇ ਕਥਲੋਰ ਵਿਖੇ ਸਰਚ ਆਪਰੇਸ਼ਨ ਚਲਾਇਆ ਗਿਆ। ਇਸ ਮੌਕੇ ਡੀਆਈਜੀ ਬਾਰਡਰ ਰੇਂਜ ਆਪ ਮੌਕੇ ਤੇ ਮੌਜੂਦ ਰਹੇ ਅਤੇ ਉਹਨਾਂ ਦੱਸਿਆ ਕਿ ਪੰਜਾਬ ਦੇ ਵਿੱਚ ਨਸ਼ੇ ਨੂੰ ਖਤਮ ਕਰਨ ਦੇ ਲਈ ਹਰ ਮੁਮਕਿਨ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਸਮੇਂ-ਸਮੇਂ ਤੇ ਪੰਜਾਬ ਪੁਲਿਸ ਵੱਲੋਂ ਸਰਚ ਆਪਰੇਸ਼ਨ ਚਲਾਏ ਜਾ ਰਹੇ ਹਨ ਅਤੇ ਇਹਨਾਂ ਆਪਰੇਸ਼ਨਾਂ ਦੇ ਨਤੀਜੇ ਵੀ ਸਾਹਮਣੇ ਵੇਖਣ ਨੂੰ ਮਿਲੇ ਹਨ। ਉਹਨਾਂ ਦੱਸਿਆ ਕਿ ਕਈ ਥਾਵਾਂ ਤੇ ਪੁਲਿਸ ਨੂੰ ਨਸ਼ਾ ਤਸਕਰਾਂ ਤੋਂ ਨਸ਼ਾ ਬਰਾਮਦ ਹੋਇਆ ਹੈ। ਉਹਨਾਂ ਕਿਹਾ ਕਿ ਸਰਹੱਦੀ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਚਲਾਉਣ ਦਾ ਮਕਸਦ ਇਹ ਵੀ ਹੈ ਕਿ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਵੀ ਅਣਸੁਖਾਵੀਂ ਘਟਨਾ ਨੂੰ ਅੰਜਾਮ ਨਾ ਦੇ ਸਕੇ।
ਮਾਨਯੋਗ ਡੀਜੀਪੀ ਸਾਹਿਬ ਵੱਲੋਂ ਅੱਜ ਸਾਰੀ ਸਟੇਟ 'ਚ ਕਾਸੋ ਆਪਰੇਸ਼ਨ ਚਲਾਏ ਜਾ ਰਹੇ ਹੈ, ਕਾਰਡਨ ਐਂਡ ਸਰਚ ਆਪਰੇਸ਼ਨ। ਇਹਦੇ ਤਹਿਤ ਸਾਰੇ ਸੀਨੀਅਰ ਅਫਸਰਾਂ ਦੀ ਇੱਕ ਇੱਕ ਡਿਸਟ੍ਰਿਕਟ 'ਚ ਡਿਊਟੀ ਲਗਾਈ ਗਈ ਹੈ ਔਰ ਲੋਕਲ ਐਸਐਸਪੀਜ਼ ਨੂੰ ਕਿਹਾ ਗਿਆ ਜਿੱਥੇ ਵੀ ਹੌਟ ਸਪੌਟਸ ਨੇ, ਜਿੱਥੇ ਮਤਲਬ ਸਾਨੂੰ ਪਿਛਲੇ ਸਮੇਂ 'ਚ ਰਿਕਵਰੀਜ਼ ਹੋਈਆਂ ਔਰ ਸਾਨੂੰ ਉੱਥੋਂ ਅਕਿਊਜ਼ਡ ਫੜੇ ਗਏ ਆ, ਪਲੱਸ ਜਿਹੜੇ ਸਾਨੂੰ ਸ਼ੱਕੀ ਏਰੀਆਜ਼ ਨੇ, ਜਿੱਥੇ ਸਾਨੂੰ ਲੱਗਦਾ ਕਿ ਇੱਥੇ ਸੇਲ ਆਫ ਡਰੱਗਸ ਹੁੰਦੀਆਂ ਜਾਂ ਹੋ ਸਕਦੀਆਂ, ਉਹਨਾਂ ਨੂੰ ਅਸੀਂ ਕੰਪਲੀਟਲੀ ਸਰਚ ਕਰ ਰਹੇ ਹਾਂ। ਉਸੇ ਕੜੀ ਤਹਿਤ ਅਸੀਂ ਅੱਜ ਇੱਥੇ ਕਥਲੌਰ ਪਿੰਡ 'ਚ ਆਏ ਹਾਂ। ਇਸ ਵੇਲੇ ਪਠਾਨਕੋਟ ਤਿੰਨ ਜਗ੍ਹਾ ਆਪਰੇਸ਼ਨ ਚੱਲ ਰਹੇ ਨੇ, ਇੱਕ ਲਮੀਨੀ, ਇੱਕ ਪ੍ਰੇਮਨਗਰ ਔਰ ਇੱਕ ਇੱਥੇ। ਸੋ I have come here ਕਿਉਂਕਿ ਅ, ਮਾਨਯੋਗ ਪ੍ਰਧਾਨ ਮੰਤਰੀ ਜੀ ਜੇ ਐਂਡ ਕੇ 'ਚ ਆਏ ਦੇ ਆ। ਉਹਦੇ ਕਰਕੇ ਕੱਲ੍ਹ ਦਾ ਸਾਡੇ ਇਲਾਕਿਆਂ ਦੇ ਵਿੱਚ ਔਰ ਆਸ-ਪਾਸ ਜਿਹੜਾ ਜੇ ਐਂਡ ਕੇ ਦਾ ਏਰੀਆ, ਉੱਥੇ ਰੈੱਡ ਅਲਰਟ ਇਸ਼ੂ ਹੋਇਆ ਦਾ। ਤੁਸੀਂ ਦੇਖ ਰਹੇ ਹੋ ਰਾਤ ਤੋਂ ਸਾਡੀ ਐਕਟੀਵਿਟੀ ਕਾਫੀ ਜ਼ਿਆਦਾ ਇੱਥੇ ਵਧੀ ਦੀ ਹੈ। ਅਸੀਂ ਅ, ਕਾਫੀ ਨਾਕਾ ਲਗਾਏ ਨੇ ਆਪਣੇ ਪੁਲਿਸ ਸਟੇਸ਼ਨਸ ਨੂੰ, ਆਪਣੇ ਅ, ਹੋਰ ਥਾਵਾਂ ਨੂੰ, ਪਿਕਟਸ ਨੂੰ ਅਸੀਂ ਸਟਰੈਂਥਨ ਕੀਤਾ ਹੈਗਾ। ਰਾਤ ਨੂੰ ਨਾਈਟ ਡੋਮੀਨੇਸ਼ਨ ਕੀਤਾ ਗਿਆ ਬਕਾਇਦਾ along with the B S F and army also. ਉਸੇ ਕੜੀ ਤਹਿਤ ਅਸੀਂ ਅੱਜ ਇੱਥੇ ਆਪਰੇਸ਼ਨ ਵਾਸਤੇ ਆਏ ਹਾਂ and I'll brief the force. ਉਸ ਤੋਂ ਬਾਅਦ ਆਗਾ ਸਾਡਾ ਬਾਕੀ ਆਪਰੇਸ਼ਨ ਆ ਉਹ ਚੱਲੇਗਾ। ਹਜੇ ਜਦੋਂ ਆਪਰੇਸ਼ਨ ਖਤਮ ਹੋਏਗਾ, ਫਿਰ ਤੁਹਾਨੂੰ ਫਿਗਰਸ ਦਿਆਂਗੇ, ਹਜੇ ਅਸੀਂ ਕੁਝ ਨਹੀਂ ਕਹਿ ਸਕਦੇ। ਇੱਥੇ ਦੇ ਸੌ ਦੇ ਕਰੀਬ ਜਵਾਨ ਨੇ ਜੀ, ਆਫਸਰਸ ਔਰ ਜਵਾਨ। ਡੀਐਸਪੀ ਸਾਹਿਬ ਨੇ rural mister Harkishan, S A Manjeet Singh S H O Taragarh, inspector Harmeek Singh S H O ਸਦਰ। ਵੰਡ ਕੇ ਟੀਮਾਂ ਲਗਾਈਆਂ ਨੇ because ਅਸੀਂ ਰਾਤ ਤੋਂ ਹੀ ਕਾਫੀ ਇਸ ਏਰੀਆ 'ਚ ਐਕਟਿਵ ਹੋਏ ਨੇ ਹਾਂ। ਸਾਰੀ ਰਾਤ ਆਫਸਰਸ, ਮੈਂ ਔਰ ਐਸਐਸਪੀ ਸਾਹਿਬ, ਅਸੀਂ ਇੱਥੇ ਘੁੰਮਦੇ ਰਹੇ ਹਾਂ। ਅਸੀਂ I had formed a group. ਅਸੀਂ ਹਰ ਅਫਸਰ ਨੂੰ ਕਿਹਾ ਸੀ ਕਿ ਸਾਨੂੰ ਆਪਣੀ ਬਕਾਇਦਾ ਲਾਈਵ ਪਿਕਚਰਸ ਔਰ ਵੀਡੀਓਜ਼ ਪਾਓ। ਮੇਨ ਏਮ ਇਹੀ ਆ ਕਿ ਇਲਾਕਾ ਬਿਲਕੁਲ ਸ਼ਾਂਤਮਈ ਰਹੇ, ਕੋਈ ਸ਼ਰਾਰਤ ਨਾ ਹੋਏ ਔਰ ਉਹਦੇ ਨਾਲ ਨਾਲ ਜਿਹੜੇ ਡਰੱਗਸ ਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਹੈਗੀ ਹੈ, ਉਹ ਤੇ ਜਿਹੜੀ ਹੈਗੀ ਆ ਸਟਰੋਂਗ ਜਿਹੜੀ ਅ, ਅ, ਕਾਰਵਾਈ ਹੈ, ਐਕਸ਼ਨ ਆ, ਉਹ ਕੀਤਾ ਜਾ ਸਕੇ।